ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜੀਵਨ ਦਿਆਲਗੜੀਆ Krorimal Seth. ਸੋ ਜੀ ਆਪਾਂ ਚੱਲੇ ਅੱਜ ਕਰੋੜੀਮਲ ਦੇ ਸੈੱਟ ਤੇ। ਆਹ ਪਿੱਛੇ ਆਹ ਰੋਡ ਤੇ ਭਵਾਨੀਗੜ੍ਹ ਰਹਿ ਗਿਆ ਤੇ ਉਦੋਂ ਅੱਗੇ ਆਪਣਾ ਪਿੰਡ ਹੈ। ਤਕਰੀਬਨ ਮੈਂ 30 ਕੁ ਕਿਲੋਮੀਟਰ ਚੱਲ ਕੇ ਆ ਗਿਆ ਤੇ 30 ਕੁ ਕਿਲੋਮੀਟਰ ਇੱਧਰ ਜਾਣਾ ਹੈ। ਅੱਗੇ ਨੂੰ 60 ਕਿਲੋਮੀਟਰ ਦੀ ਦੂਰੀ ਜਿਹੜੀ ਤੈਅ ਕਰਕੇ ਤੇ ਫਿਰ ਕਰੋੜੀਮਲ ਦੇ ਸੈੱਟ ਤੇ ਪਹੁੰਚਦੇ ਆ ਜੀ, ਇੱਕ ਤੁਹਾਡੇ ਪਿਆਰ ਲਈ। ਸੋ ਰਾਹ ਦੇ ਵਿੱਚ ਥੋੜ੍ਹਾ ਰੁਕੇ ਸੀਗੇ, ਥੋੜ੍ਹਾ ਬ੍ਰੇਕ ਲਿਆ ਸੀਗਾ ਤੇ ਇਸ ਤੋਂ ਬਾਅਦ ਫਿਰ ਅੱਗੇ ਚੱਲਦੇ ਹਾਂ। ਅੱਗੇ ਤੁਹਾਨੂੰ ਦਿਖਾਵਾਂਗੇ ਵੀ ਕਿਹੜੇ ਕਿਹੜੇ ਇੱਦੋਂ ਅੱਗੇ ਸ਼ਾਇਦ ਬਾਗੜੀ ਆਊ, ਬਾਗੜੀ ਆਉਣਾ ਹੈ। ਫਿਰ ਬਾਗੜੀ ਤੋਂ 20 ਕਿਲੋਮੀਟਰ ਅੱਗੇ ਫਿਰ ਜਾਣਾ ਆਪਾਂ ਨੇ, ਫਿਰ ਜਾ ਕੇ ਤੰਦਾ ਉਹਦਾ ਪਿੰਡ ਆਉਣਾ, ਜਿੱਥੇ ਕਰੋੜੀਮਲ ਦਾ shoot ਹੋਣਾ ਜੀ ਅੱਜ। ਸੋ ਬਣੇ ਰਹੋ ਤੁਸੀਂ ਸਾਡੇ ਨਾਲ। ਬਿਲਕੁਲ ਤਿਆਰ ਆ ਜੀ ਗੈਟਅਪ ਲਾ ਕੇ ਕਰੋੜੀਮਲ ਦੇ ਸੈੱਟ ਤੇ।
ਇਧਰ ਕਰੋੜੀ ਮੱਲ ਵੀ ਬਾਈ ਬਲੌਗ ਬਣਾ ਰਿਹਾ ਇੱਧਰ।
ਸੋ ਬਾਈ ਟਰੈਕਟਰ ਖੜੇ ਆ, ਪ੍ਰੋਡਿਊਸਰ ਬਾਈ ਜੀ ਨੀਚੇ ਬੈਠੇ ਆ, ਫੋਨ ਕਰੀ ਜਾਂਦੇ ਆ ਤੇ ਬਾਈ ਅੱਜ ਥਾਣੇਦਾਰ ਦੀ ਪੋਸਟਿੰਗ ਤੇ ਆਏ ਨੇ। ਸੋ ਦੇਖਦੇ ਅੱਜ ਕਿੱਥੇ ਨਾਕਾ ਲੱਗੂਗਾ, ਕਿਹੜਾ ਚੋਰ ਫੜਿਆ ਜਾਊਗਾ, ਕਿਹੜੀ ਕੀ ਗੱਲਬਾਤ ਹੋਊਗੀ। ਅੱਗੇ ਆਪਾਂ ਸਾਡੇ ਨਾਲ ਬਣੇ ਰਹੋ, ਤੁਹਾਨੂੰ ਜ਼ਰੂਰ ਦਿਖਾਵਾਂਗੇ।
ਹੋਰ ਠੀਕ ਹੋ ਬਾਬਿਓ? ਹਾਲ ਚਾਲ ਠੀਕ ਨੇ ਸਾਰਿਆਂ ਦੇ?
ਅਸਲ ਤੇ ਨਾ ਬਾਈ ਇਹ ਬਾਬਿਓ ਕਹਿੰਦਾ, ਅਸਲ ਇਹ ਹੈ ਹੀ ਬਾਬਾ, ਇਹਨੂੰ ਬਾਬਾ ਬਾਬਾ ਹੀ ਕਹਿੰਦੇ ਅਸੀਂ।
ਹਾਂ ਬਾਬਿਓ, ਬਾਈ ਦਾ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਆ ਬਾਬਿਓ ਔਨ ਸੈੱਟ ਤੇ।
ਲਓ ਬਾਬਿਓ, ਤਿਆਰ ਬਰ ਤਿਆਰ ਹੈ, ਸਿਰ ਘੱਟੀ ਹੈ।
ਸੋ ਸਤਿ ਸ਼੍ਰੀ ਅਕਾਲ ਬਾਬਿਓ, ਆਪਣਾ ਕੈਮਰਾ ਰੈਡੀ ਆ
ਆਏ ਇਹ ਪਿੰਡ ਦੰਦਾ ਬੱਦਾ
ਲੋ ਪਹਿਲਾ ਸ਼ਾਟ ਅਸੀਂ ਲਾਉਣ ਜਾ ਰਹੇ ਜੀ।
ਬਾਈ, ਆ ਮਾਈਕ ਲਾ ਲਓ।
ਹਾਂ ਮਾਈਕ ਲਾਉਣੇ ਭਾਜੀ। ਤੋ ਪਿੱਛੇ ਆਪਣੇ ਬਾਈ ਇਕਬਾਲ ਖਾਨ ਜੀ ਨੇ, ਹੇਅਰ ਡਰੈਸਰ ਨੇ, ਮੁੱਛਾਂ ਦਾ ਕੰਮ ਬਕਾਇਦਾ ਬਹੁਤ ਤਸੱਲੀ ਬਖਸ਼ ਕਰਦੇ ਆ।
ਸਾਡਾ ਲਵ you ਜੀ ਨੂੰ।
ਸੋ ਵੀਰ ਦਾ ਨਾਮ ਹੈ ਤੰਦੇ ਬੱਦੇ ਦੇ ਵਿੱਚ, ਤੇ ਉਹ ਵੀਰ ਅੱਜ ਥਾਣੇਦਾਰ ਦੀ ਪੋਸਟਿੰਗ ਤੇ ਆਏ ਨੇ। ਐਂਡ ਘੈਂਟ ਗੱਲਬਾਤ ਹੈ ਜੀ। ਬਾਈ ਪ੍ਰੋਡਿਊਸਰ ਜੀ ਬੜਾ ਬਿਜੀ ਰਹਿੰਦੇ ਨੇ, ਇਹ ਕੈਮਰੇ ਦੇ ਪਿੱਛੇ ਅਕਸਰ ਰਹਿੰਦੇ ਨੇ ਤੇ ਬਿਜ਼ੀ ਬਹੁਤ ਜ਼ਿਆਦਾ ਰਹਿੰਦੇ ਆ।
ਲੈ ਵੀਰੇ ਆਏ ਕਰੋ, ਆ ਬਲੌਗ ਬਾਬਿਓ ਤੁਹਾਨੂੰ ਅੱਗੇ ਕੰਟੀਨਿਊ ਦਿਖਾਉਣੇ ਆ ਤੇ ਆਪਾਂ ਹੁਣ ਕਰਦੇ ਆ ਸ਼ਾਰਟ। ਤੇ ਬਾਬਿਓ
ਜੇ ਸਾਡੀ ਵੀਡੀਓ ਵਧੀਆ ਲੱਗੀ ਉਹ ਤੋਂ ਵੱਧ ਤੋਂ ਵੱਧ ਸ਼ੇਅਰ ਕਰਿਓ।
ਹਾਂ, ਇਹ ਤੁਹਾਨੂੰ ਬਲੌਗ ਸਾਡੀ ਫਿਲਮ ਤੋਂ ਬਾਅਦ ਹੀ ਦੇਖਣ ਨੂੰ ਮਿਲੂਗਾ।
ਹਾਂਜੀ।
ਸੋ ਬਾਬਿਓ ਆਜੋ ਫਿਰ ਗਾਹਾਂ ਚੱਲਦੇ ਆ ਬਾਬਿਓ।
ਆ ਕੱਟ ਦੇ, ਕਿੱਥੋਂ ਕੱਟੇ ਜਾਂਦਾ ਭਾਈ?
ਇਹ ਕਿੱਧਰੋਂ ਕੱਟੇ ਲਾਲਾ ਇਹ?
ਇਹ ਇਧਰੋਂ ਕੱਟਿਆ ਜਾਊਗਾ ਜੀ,
ਕੱਟ
ਬਸ ਫੇਰ
ਇਧਰੋਂ।
ਦੇ।
ਤਾਂ ਗੱਲ ਨਿਬੜੀ।
ਉਹ ਮੱਗਰ, ਤੂੰ ਇੱਥੇ ਬੈਠਾ, ਸਾਹਿਬ ਨਵਾਂ ਆਉਣ ਵਾਲਾ ਹੈ। ਮੱਗਰ ਕੀ ਹੁੰਦਾ? ਸਾਹਿਬ ਲੱਗਦਾ ਤੇਰਾ ਮੈਂ। ਹੁਣ ਨਹੀਂ ਹੈਗਾ ਸਾਹਿਬ ਤੂੰ ਮੇਰਾ, ਤੂੰ ਤਾਂ ਨਵਾਂ ਸਾਹਿਬ ਆ ਰਿਹਾ। ਕੰਮ ਕਰਦਾ ਉੱਠ ਕੇ ਹੁਣ ਮੇਰੇ ਵਰਗਾ ਤੂੰ ਵੀ ਹੁਣ। ਦੇਖ ਲਾਂਗੇ ਤੇਰੇ ਸਾਹਿਬ ਨੂੰ, ਜਿਹੜਾ ਸਾਹਿਬ ਹੁੰਦਾ। ਉਹ ਘੁੱਗਰੇ ਮੈਡਮ ਸੀਗੀ, ਚਲੀ ਗਈ ਉਹ ਤਾਂ, ਹੁਣ ਨਵਾਂ ਸਾਹਿਬ ਆ ਰਿਹਾ, ਠੀਕ ਆ? ਉੱਠ ਖੜ, ਉੱਠ ਖੜ, ਕਰ ਦਾਂਗੇ ਲੋਟ।
ਬਣੀ ਨਹੀਂ ਗੱਲ ਬਾਈ।
ਮੱਘਰ ਨੂੰ ਲਾਵਾਂ ਫੋਨ। ਹੈਲੋ, ਹਾਂ ਮੱਘਰ, ਇਹਦਾ ਬਹੁਤ ਭਜਦਾ ਯਾਰ ਲਾਲਾ ਯਾਰ, ਤੁਸੀਂ ਆ ਜਾਓ, ਮੈਂ ਚੱਲਦਾ, ਮੈਂ ਤਾਂ ਯਾਰ ਥੱਕ ਗਿਆ, ਫੇਰ ਮਿਲਦੇ ਨੂੰ। ਠੀਕ ਆ।
ਲੋ ਜੀ ਮਿੱਤਰੋ, ਥਾਣੇ ਦਾ ਸੈੱਟ ਲੱਗੀ ਜਾਂਦਾ ਹੈ। ਪਿੱਛੇ ਬਾਈ ਭੀਮ ਰਾਓ ਅੰਬੇਦਕਰ ਜੀ ਦੀ ਫੋਟੋ ਲਾਈ ਜਾਂਦੇ ਆ। ਇਹ ਅਸਲ 'ਚ ਵੀਰੇ ਤੁਹਾਨੂੰ ਕੈਮਰੇ ਦੇ ਪਿੱਛੇ ਅਸੀਂ ਇੰਨਾ ਹੀ ਦਿਖਾਉਂਦੇ ਹਾਂ, ਥਾਣਾ ਤਾਂ ਤੁਹਾਨੂੰ ਥਾਣਾ ਲੱਗਦਾ, ਅਸਲ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਵੀ ਕੀ ਚੀਜ਼ ਹੈ ਇਹ। ਇਹ ਸਕੂਲ ਹੈ ਵੀਰੇ, ਵਿੱਚ ਮੰਦਿਰ ਬਣਿਆ ਹੋਇਆ ਆ, ਬੈਕ ਸਾਈਡ ਸਾਰਾ ਸਕੂਲ ਹੈ ਇਹ। ਇਹ ਸਕੂਲ ਦੀ ਕੋਈ ਪੁਰਾਣੀ ਇਮਾਰਤ ਹੈ ਜਿਹਨੂੰ ਅਸੀਂ ਥਾਣਾ ਬਣਾ ਦਿੰਦੇ ਹੁੰਦੇ ਆ। ਸੋ ਇੱਧਰ ਇਹਨਾਂ ਦਾ ਉਹ ਵਾਲਾ ਮਿਡ ਡੇ ਮੀਲ ਵਾਲਾ, ਅਸੀਂ ਤਾਂਹੀਓ ਇਹਨਾਂ ਨੂੰ ਕੱਟ ਕੱਟ ਸੀਨ ਲਾਉਂਦੇ ਹੁੰਦੇ ਆ ਵੀ ਪ੍ਰੋਪਰ ਆ ਨਾ ਜਾਵੇ, ਸਿਰਫ ਓਨਾ ਹੀ ਪੋਰਸ਼ਨ ਦਿਖਾਉਂਦੇ ਹੁੰਦੇ ਆ। ਸੋ ਇੱਧਰ ਤੁਸੀਂ ਦੇਖ ਸਕਦੇ ਹੋ ਸ਼ਿਵਜੀ ਭਗਵਾਨ ਜੀ ਦਾ ਮੰਦਿਰ ਹੈ ਬਣਿਆ ਹੋਇਆ, ਤੇ ਆਹ ਸਾਰੀ ਸਕੂਲ ਦੀ ਇਮਾਰਤ ਹੈ। ਇਹ ਪਾਰਕ ਵਗੈਰਾ ਹੈਗਾ, ਬਾਕੀ ਸਕੂਲ ਪਰਲੇ ਪਾਸੇ ਹੈ। ਸੋ ਥਾਣੇ ਦਾ ਸੈੱਟ ਬਿਲਕੁਲ ਰੈਡੀ ਹੈ ਜੀ ਹੁਣ, ਤੇ ਇੱਥੇ ਸੀਨ ਖੇਡਾਂਗੇ। ਲੱਗ ਗਿਆ?
ਉਹ ਲਾਓ ਜਿਹੜਾ ਹੁੰਦਾ ਜਿਵੇਂ ਗਾਂਧੀ ਉਹਦੀ ਫੋਟੋ ਸੀ।
ਭਗਤ ਸਿੰਘ ਦੀ ਨਹੀਂ ਤਾਂ ਰੱਖੋ ਯਾਰ ਇੱਕ ਅੱਧੀ।
ਕਿਹੜੀ?
ਭਗਤ ਸਿੰਘ ਦੀ।
ਹਾਂ,
ਇਹ ਤਾਂ ਸਕੂਲ ਵਾਲਾ ਆ ਗਿਆ ਵਿਚਾਰ।
ਲਾ ਦੋ ਲਾ ਦੋ ਲਾ ਦੋ, ਬਹੁਤ ਲੇਟ ਹੈ। ਕੀ ਕਰੀ ਜਾਂਦੇ ਹੋ? ਲਾ ਦਿੱਤਾ। ਸੋ ਬਾਬੇ ਉਹ ਜਦੋਂ ਸੈਟਅਪ ਤਿਆਰ ਹੋ ਗਿਆ ਉਸ ਤੋਂ ਬਾਅਦ ਸੀਨ ਕਰਾਂਗੇ।
ਵਧੀਆ ਜਿਹਾ ਆਟਾ ਲਾਉਂਦੇ, ਗੰਢ ਖਰਾਬ ਕਰਦੇ ਨੇ।